ਅਸਲਾਮੁਅਲੈਕਮ ਸਤ ਸ੍ਰੀ ਅਕਾਲ ਕਿੱਦਾਂ ਜੀ ਵੀਰੋ ਉਮੀਦ ਕਰਨਾ ਚੰਗੇ ਪੱਲੇ ਠੀਕ ਠਾਕ ਤੇ ਵਧੀਆ ਹੋਗੇ ਤੇ ਦੁਆਇ ਰੱਬ ਸੋਣਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਦੋਸਤੋ ਜਿੱਦਾਂ ਕਿ ਤੁਹਾਨੂੰ ਪਤਾ ਫਲੱਡ ਚੱਲ ਰਿਹਾ ਹੈ ਫਲੱਡ ਜਿਹੜਾ ਖਤਮ ਹੁੰਦਾ ਨਾ ਨਹੀਂ ਲੈ ਰਿਹਾ ਹਾਂ ਤੇ ਕਈਆਂ ਜਗ੍ਹਾ ਤੇ ਬੱਦ ਬੱਤਰ ਹੋਈ ਜਾਂਦੇ ਨੇ ਬੱਦ ਤੋਂ ਬੱਤਰ ਹੋਈ ਜਾਂਦੇ ਨੇ ਪਤਾ ਚੱਲਦਾ ਪਿਆ ਕਿ ਅਸੀਂ ਸਾਡੇ ਤੇ ਕੀ ਬੀਤਿਆ ਜਾਂ ਹੁਣ ਸਾਡੇ ਤੇ ਡਾਹ ਕੀ ਬੀਤਣਾ ਹੈ ਹਾਂ ਇਦਾਂ ਹੀ ਬਿਲਕੁਲ ਕਿਦਾਂ ਹਾਲਾਤ ਆਪਣੇ ਸਹੀ ਕਰਨੇ ਨੇ ਬਿਲਕੁਲ ਇਦਾਂ ਹੀ ਜੀ ਇਦਾਂ ਹੀ ਅਸੀਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਹਾਂਜੀ ਅੱਜ ਵੀਡੀਓ ਲੈ ਕੇ ਆਏ ਹਾਂ ਜੀ ਇਹ ਮਨਦੀਪ ਸਿੰਘ ਮਾਨਾ ਸਾਹਿਬ ਦੀ ਵੀਡੀਓ ਵਾ ਇਹ ਗ੍ਰੇਟ ਬੰਦੇ ਨੇ ਯਕੀਨ ਕਰਕੇ ਜਾਨੋ ਫਲੱਡ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਉੱਭਰ ਕੇ ਬਾਹਰ ਆਈ ਹੈ ਕਿ ਉਹ ਵਾਕਈ ਕਿੱਦਾਂ ਦੇ ਇਨਸਾਨੀਅਤ ਦਾ ਦਰਦ ਰੱਖਣ ਵਾਲੇ ਬੰਦੇ ਨੇ ਹਾਂਜੀ ਜਿਹੜੇ ਲੋਕਾਂ ਦਾ ਦਰਦ ਵੇਖ ਕੇ ਉਹਨਾਂ ਦੇ ਆਪਣੀ ਅੱਖਾਂ ਭਰ ਆਉਂਦੀਆਂ ਹਾਂ ਚਲੋ ਜੀ ਪਹਿਲਾਂ ਵੀਡੀਓ ਬੰਨੇ ਆ ਫੇਰ ਕਰ ਲਿਆਂ ਗੱਲਬਾਤ ਪਿਓ ਸਿਰ ਤੇ ਨਾ ਮਨਾਵੇ ਤੇ ਪਤਾ ਵੀ ਨਹੀਂ ਦਿੰਦਾ ਬੀਬਕ ਮਤਾਂ ਨੂੰ ਨਹੀਂ ਜੇ ਬੁੱਧ ਰੂਪ ਵਾਲਾ ਭਰਾ ਸੁਝਾਦਾ ਮਾਮਾ ਸੋਣ ਦਾ ਭਾਗ ਚਾਚਾ ਸਮਝਣਾ ਉਹ ਆਸ਼ੁਰੋ ਚੰਨੀ ਲੱਗਾ ਮੈਂ ਕੋ ਸੰਗੜਾਈ ਦਾ ਜੱਟੇ ਭਰਾ ਕਿਹਾ ਤਾਂ ਬਸ ਆਕੜ ਜੇ ਆਕੜ ਇਹਨਾਂ ਦੀ ਫੇਰ ਇਹਨਾਂ ਦੀ ਸ਼ਾਤਣਾ ਪੈਣ ਦੀ ਹੈ ਤੇ ਆਕੜ ਰੱਖਣੀ ਕੋ ਮੜੀ ਘੱਲਿਆ ਜਾ ਕੇ ਕੋ ਮੰਗ ਕੇ ਤੇ ਨਹੀਂ ਖਾਂਦੇ ਕਿਸਦਾ ਖੋਹ ਕੇ ਤੇ ਨਹੀਂ ਖਾਂਦੇ ਦੋਸਤੋ ਮੈਂ ਕੱਲ ਜ਼ਿਕਰ ਕੀਤਾ ਸੀਗਾ ਜਦੋਂ ਇੱਥੇ ਅਸੀਂ ਆ ਬਜਾਈ ਵਾਲੇ ਜਿਹੜੀ ਉਹ ਮਹਿਮ ਸ਼ੁਰੂ ਕੀਤੀ ਆ ਕਿਸੇ ਨੂੰ ਬਜਾਈ ਦਾ ਜਿਹੜਾ ਖਰਚਾ ਬਹੁਤ ਮਤਲਬ ਜਿੰਨਾ ਲੋਕਾਂ ਠੇਕੇ ਤੇ ਪੈਣੀ ਲਈ ਉਹਨਾਂ ਨੂੰ ਦੇਣ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਤੇ ਮੈਂ ਪਿੰਡ ਦੇ ਵਿੱਚ ਆਇਆ ਸੀਗਾ ਔਰ ਲਹਪਰੀਂ ਕੱਲ ਜਦੋਂ ਮੈਨੂੰ ਇੱਥੇ ਮਿਲਿਆ ਵਾ ਇਹ ਦੋ ਭਰਾ ਵਾ 20-20-22-22 ਸਾਲ ਉਮਰਿਆ ਤੁਹਾਡੀ ਇੰਨੀ ਉਮਰਿਆ ਤੇ ਆ ਸਾਹਮਣੇ ਘਾਰੇ ਦਾ ਜਿਹੜਾ ਡੁੱਬਾ ਪਿਆ ਇਹ ਕੱਲ ਅਸੀਂ ਦੇਖ ਕੇ ਗਏ ਸੀਗੇ ਔਰ ਪਿਤਾ ਜੀ ਦੇ ਇਹਨਾਂ ਦਾ ਧਿਆਨ ਜਿਹੜਾ 6 ਮਹੀਨੇ ਪਹਿਲਾਂ ਆਇਆ 6 ਮਹੀਨੇ ਪਹਿਲਾਂ ਦਿਹਾਂਤ ਹੋ ਗਿਆ ਵਾ ਮਾਦਰ ਵੀ ਅੰਦਰ ਨੇ ਤੇ ਦਾਦੀ ਵੀ ਜਿਹੜੇ ਉਹਨਾਂ ਦੇ ਇੱਥੇ ਨੇ ਆ ਘਰ ਆ ਜਦੋਂ ਡੁੱਬ ਗਿਆ ਤੇ ਆ ਸਾਹਮਣੇ ਪਾਸੇ ਰਿਸ਼ਤੇਦਾਰਾਂ ਦਾ ਘਰ ਆ ਜਿੱਥੇ ਸਮਾਨ ਲੈ ਕੇ ਰਹਿਣਦੇ ਆ ਤੇ ਸਮਾਨ ਵੀ ਅੰਦਰ ਜਿਹੜਾ ਵਾ ਅੱਧਾ ਕਿ ਚੁੱਕਿਆ ਗਿਆ ਅੱਧਾ ਕਿ ਵਿੱਚੇ ਪਿਆ ਵਾ ਉਹ ਵੀ ਜਦੋਂ ਤੋਂ ਘਰ ਬਣਾਏਗਾ ਤੇਰੇ ਸਾਰੇ ਸਮਾਨ ਦਾਲ ਬੰਦੇ ਬਿਸਤਰੇ ਸੀ ਇੰਤਜ਼ਾਮ ਕਰਦੇ ਆਗੇ ਔਰ ਮੈਂ ਕੱਲ ਇੱਕ ਚੀਜ਼ ਦੱਸੀ ਸੀ ਵੀ 6 ਕਨਾਲਾ ਇਹਦੇ ਕੋਲ ਜਗਾ ਦਾ ਵਿਚਾਰੇ ਕੋਲ 5 ਡੰਗਰ ਆ ਜਿਹਦੇ ਨਾਲ ਗੁਜ਼ਾਰਾ ਕਰਦਾ ਦੂਜਾ ਭਰਾ 에어ਪੋਰਟ ਤੇ ਜੋਬ ਕਰਦਾ ਸੀਗਾ ਪ੍ਰਾਈਵੇਟ ਔਰ ਜਦੋਂ ਦੀ ਆ ਕਿਤੇ ਸਖਤੀ ਹੋਈ ਆ ਉਦੋਂ ਦੀ ਜਦੋਂ ਨਾਲ ਸ਼ਾਂਤੀ ਕੀਤੀ ਆ ਤੇ ਮਤਲਬ ਇਹ ਆਈ ਚਲਾਈ ਜਾਂ ਵੀ ਕਦੀ ਜੌਬ ਲੱਗ ਗਈ ਤੇ ਕਦੀ ਛੁੱਟ ਗਈ ਇਹੋ ਕੰਮ ਚੱਲਦਾ ਰਹਿੰਦਾ ਘਰ ਸਾਰਾ ਡੁੱਬ ਗਿਆ ਸੀਗਾ ਔਰ ਸਾਰਾ ਜਿਹੜਾ ਪਰਿਵਾਰ ਆ ਉਹ ਇੱਥੇ ਸਾਹਮਣੇ ਘਰ ਦੇ ਵਿੱਚ ਜਿਨ੍ਹਾਂ ਨੇ ਜਗ੍ਹਾ ਦਿੱਤੀ ਉੱਥੇ ਰਹਿਣ ਡਿਆ ਔਰ ਸਾਰੇ ਪਿੰਡ ਦੇ ਮਨ ਜੋ ਜਿਹੜਾ ਚੀਜ਼ਾਂ ਤੋਂ ਮਨ ਦੁਖੀ ਹੁੰਦਾ ਫਿਰ ਲੋਕਿਆਂ ਦੇ ਰੋ ਪੈਂਦਾ ਰੋਣਾ ਤੇ ਆਉਂਦਾ ਹੀ ਹੈ ਨਾ ਇਹੋ ਜਿਹੇ ਹਾਲਾਤ ਵੇਖ ਕੇ ਸਾਰੇ ਪਿੰਡ ਨੇ ਸਾਨੂੰ ਕੱਲ ਦੁਹਾਈ ਦਿੱਤੀ ਵੀ ਬਹੁਤ ਯਾਰ ਮਦਦ ਦੀ ਲੋੜ ਹੈ ਘਰ ਸਾਰਾ ਡੁੱਬ ਗਿਆ ਉਸ ਤੋਂ ਬਾਅਦ ਇਹ ਵੀ ਪੂਰੀ ਜਗ੍ਹਾ ਇਹਨਾਂ ਦੀ ਨਹੀਂ ਜੀ ਅੱਧੀ ਕਿਸੇ ਹੋਰ ਦੀ ਆ ਜੀ ਨਾਲ ਅੱਧੀ ਅੱਧੀ ਮਤਲਬ ਉਹ ਜਿਸਲੇ ਪਾਸੇ ਉਹ ਇਹਨਾਂ ਦੇ ਕਮਰੇ ਪਏ ਆ ਉਹ ਘਰ ਇਹਨਾਂ ਦਾ ਉਹ ਤੇ ਸਾਰੇ ਪਿੰਡ ਨੇ ਸਾਨੂੰ ਕਿਹਾ ਜੀ ਇਹਨਾਂ ਦੀ ਮਤ ਕਰਨੀ ਬੜੀ ਜ਼ਰੂਰੀ ਹੈ ਔਰ ਕੱਲ ਅਸੀਂ ਇੱਥੇ ਅਨਾਉਂਸ ਕਰਕੇ ਸੀਗੇ ਵੀ ਇਹਨੂੰ 2 ਲੱਖ ਦੀ ਮਤ ਜਿਹੜੀ ਅਸੀਂ ਕਰਨਗੇ ਔਰ ਜਦੋਂ ਸ਼ਹਿਰ ਜਾ ਕੇ ਅਸੀਂ ਹਾਲਾਤ ਦੱਸੇ ਮੈਂ ਕਿ ਉਹ ਵੀ ਦੱਸਣਾ ਵਾ ਵੀ ਇਹੋ ਜੇ ਪਰਿਵਾਰ ਨੇ ਲੋਕ ਮਦਦ ਕਰਨ ਲਈ ਹੋਰ ਬੜੇ ਤਿਆਰ ਰਹਿੰਦੇ ਨੇ ਕਦਰ ਜਦੋਂ ਅਸੀਂ ਕਿਹਾ 2 ਲੱਖ ਰੁਪਏ ਦੀ ਮਤ ਕਰਦੇ ਕਦੇ ਦਿਨ ਚਾਵਾਂਗੇ ਔਰ ਸਾਰੇ ਪਿੰਡ ਦੇ ਵਿੱਚੋਂ ਮੇਰਾ ਖਿਆਲ ਵੀ ਬਹੁਤ ਮਤਲਬ ਸਾਨੂੰ ਲੋਕਾਂ ਦੇ ਫੋਨ ਆਉਣੇ ਸੁਰੂ ਹੋ ਗਏ ਵੀ ਭਾਈ ਇਹਨਾਂ ਦੀ ਮਤ ਨਾ ਕਰੋ ਇਹ ਬੜੀ ਆਕੜ ਵਾਲੇ ਮੰਡੇ ਆ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਵੀ ਜੇ ਆਕੜ ਜਾਂ ਤੇ ਆਕੜ ਰੱਖਣੀ ਕੋਈ ਮਾੜੀ ਗੱਲ ਹੈ ਯਾਰ ਕਿ ਕੋਈ ਮੰਗਤ ਨਹੀਂ ਖਾਂਦੇ ਕਿ ਇਹਦਾ ਖੋਹ ਕਿਤੇ ਨਹੀਂ ਖਾਂਦੇ ਔਰ ਇਹਨਾਂ ਨੇ ਆਪਣੇ ਹਰ ਬੰਦੇ ਯਾਰ ਆਪਣੇ ਬਾਲ ਦੇ ਸਿਰ ਤੇ ਐਸ਼ ਕਰਦਾ ਵਾ ਇਹਨਾਂ ਨੇ ਵੀ ਕਰਦੀ ਸੀ 6 ਮਹੀਨੇ ਪਹਿਲਾਂ ਪਿਓ ਦੀ ਜ਼ਿੰਮੇਵਾਰੀ ਹੋਣੀ ਸੀ ਵੀ ਘਰ ਬਣਾਉਣਾ ਵਾ ਇਹਨਾਂ ਦੇ ਸਿਰ ਤੇ ਥੋੜੀ ਪੈਣੀ ਸੀ ਜੀ ਅੱਜ ਹਾਲਾਤ ਹੀ ਇਹੋ ਜਿਹੇ ਬਣ ਗਏ ਤੇ ਸੁਭਾਅ ਬੰਦੇ ਦਾ ਜਾਂਦਾ ਥੋੜੀ ਆ ਅਸੀਂ ਵੀ ਇਹ ਉਮਰ ਚ ਪੂਰੀ ਆਕੜ ਚ ਰਹੇ ਆ ਔਰ ਇਹਨਾਂ ਨੂੰ ਕੀ ਪਤਾ ਸੀਗਾ ਵੀ ਸਾਡੇ ਇਹ ਹੱਥ ਬਣ ਜਾਣੇ ਆ ਔਰ ਮੈਂ ਇੱਕੋ ਗੱਲ ਕਹੀ ਸੀ ਆਕੜ ਆ ਤੇ ਫਿਰ ਕੀ ਗੱਲ ਆ ਯਾਰ ਆਕੜ ਰੱਖਣੀ ਨਹੀਂ ਚਾਹੀਦੀ ਆਪਣੀ ਅਣਖ ਨਾਲ ਦਿਨਾ ਚਾਹੀਦਾ ਵਾ ਨਾ ਕੋ ਨਸ਼ਾ ਕਰਦੇ ਆ ਨਾ ਕੋ ਮਤਲਬ ਆਕੜ ਜੇ ਆਕੜ ਇਹਨਾਂ ਦੀ ਫਿਰ ਇਹਨਾਂ ਦੀ ਛੱਤ ਨਾ ਪੈਣ ਦੀ ਜੀ ਇਹ ਤੇ ਕੋਸੂਲ ਨਾ ਨਾ ਇਹ ਤੇ ਕੋ ਗੱਲਾਂ ਨਾ ਨਾ ਆ ਔਰ ਮੈਨੂੰ ਸਭ ਤੋਂ ਵੱਧ ਖੁਸ਼ੀ ਜਿਹੜੀ ਹੋਈ ਆ ਵੀ ਦੋਵੇਂ ਭਰਾ ਨਾ ਸ਼ਰ ਪਹਿਲੀ ਕਰਦੇ ਆ ਆਪਦੀ ਮਾਂ ਦਾ ਆਪਦੀ ਦਾਦੀ ਦਾ ਜਿਹੜਾ ਉਹ ਛਾਲ ਰੱਖਦੇ ਆ ਕਿ ਕੋ ਖੋ ਖੋ ਕਿਤੇ ਨਹੀਂ ਜਾਂਦੇ ਮੈਂ ਦੁਬਾਰਾ ਇੱਕ ਗੱਲ ਪਹਿਨਾ ਮਿਹਨਤੀ ਬੱਚੇ ਨੇ ਔਰ ਜੇ ਪੰਜਾਬ ਦੇ ਹੋ ਜੇ ਬੱਚਿਆਂ ਦਾ ਅਸੀਂ ਲੋਕਾਂ ਨੇ ਰਲ ਮਿਲ ਕੇ ਖਿਆਲ ਨਹੀਂ ਰੱਖਣਾ ਤੇ ਫਿਰ ਕਰਨਾ ਕੀ ਆ ਫਿਰ ਕਾਦੀ ਚੌਧਰ ਅਧਿਕਾਰੀ ਸੇਵਾ ਆ ਇਹੋ ਜੇ ਬੱਚਿਆਂ ਦਾ ਜੇ ਸਾਥ ਨਹੀਂ ਦੇਣਾ ਔਰ ਸਭ ਤੋਂ ਵੱਡਾ ਇਹਦਾ ਸੁਪਨਾ ਸੀਗਾ ਫਾਦਰ ਦੇ ਸਿਰ ਤੇ ਤੂੰ ਫਾਇਲਾਈ ਸੀ ਬਾਹਰ ਜਾਣ ਦੀ ਪਿਓ ਅੰਦਰ ਸਿਰ ਤੇ ਫਾਈਲ ਲਈ ਸੀ ਜੀ ਉਹ ਵੀ ਪੈਸੇ ਕਿਸੇ ਡਲਟਪੁਰ ਮਰ ਗਏ ਫਾਦਰ ਦੀ ਡੈਥ ਹੋ ਗਈ ਔਰ ਬੁਧਾ ਤੇ ਹੋ ਜੁੰਦੇ ਆ ਤੁਸੇ ਇਸ ਉਮਰ ਚੋ ਅਸੀਂ ਵੀ ਨੰਨੇ ਆਂ ਇਸ ਉਮਰ ਦੇ ਵਿੱਚ ਪਿਓ ਸਿਰ ਤੇ ਨੰਨਾ ਮੇਤ ਕੁਧਾਰ ਵੀ ਨਹੀਂ ਦਿੰਦਾ ਬੇ ਲਾਉਣਾ ਕਿੱਥੋਂ ਆਇਆ ਮਤਲਬ ਜ ਗਰੀਬ ਬੰਦੇ ਨੂੰ ਕੌਣ ਘਾੜ ਦਿੰਦਾ ਵਾ ਕੋਈ ਕਿਸੇ ਨੂੰ ਮਤਲਬ ਇਸ ਤਰ੍ਹਾਂ ਪੈਸੇ ਨਹੀਂ ਦਿੰਦਾ ਔਰ ਸਭ ਤੋਂ ਵੱਡੀ ਗੱਲ ਇਹ ਦੇ ਫਾਦਰ ਦੀ ਵੀ ਉਹਨੇ ਦੱਸੀ ਮੈਨੂੰ ਖਾਸੀਅਤ ਮੈਂ ਪੁੱਛਿਆ ਮੈਂ ਤੁਹਾਨੂੰ ਪੈਸੇ ਦੇ ਕੇ ਚੱਲੇ ਆ ਤੂੰ ਸਿਰ ਤੇ ਕਰਜ਼ਾ ਨਹੀਂ ਜਿਹੜੇ ਹੁਣੇ ਤੁਹਾਡੇ ਦੁਆਲੇ ਵਗਣਗੇ ਤੇ ਉਹਨੇ ਦੱਸਿਆ ਜੀ ਸਾਡੇ ਫਾਦਰ ਵੀ ਬੜੀ ਅੱਖ ਦੇ ਨਾਲ ਆਜ ਤੱਕ ਉਹਨੇ ਸਾਨੂੰ ਕਰਜ਼ੇ ਹੱਥ ਡਬੋਇਆ ਹੀ ਨਹੀਂ ਕੋਈ ਕਰਜ਼ੇ ਵਾਲੀ ਗੱਲ ਹੀ ਨਹੀਂ ਹੈਗੀ ਔਰ ਪੈਸੇ ਅਸੀਂ ਉਹਨਾਂ ਨੂੰ ਮਰਮਦ ਦੇਰ ਤੇਰੇ ਮਰਮਦ ਨੂੰ 2 ਲੱਖ ਰੁਪਈਆ ਫੜਾਤਾ ਔਰ ਇਹਨੂੰ ਮੈਂ ਸਿਰੇ ਪੁੱਛਿਆ ਮੈਂ ਕਿ ਯਾਰ ਤੇਰੇ ਬਾਰੇ ਨਾ ਬਿਲਡ ਚੋਂ ਸਾਨੂੰ ਫੋਨ ਆਇਆ ਕਿ ਬੱਚੇ ਜਾਂਦੇ ਅਸੀਂ 6 ਮਹੀਨੇ ਘਰ ਨਹੀਂ ਬਣਾਉਣਾ ਅਸੀਂ ਕੋਠੀ ਪਾਉਣੀ ਆ 6 ਮਹੀਨੇ ਬਾਅਦ ਤੇ ਮੈਂ ਕਹਿੰਦਾ ਯਾਰ ਇਹ ਸੁਪਨਾ ਲੈਣਾ ਵੀ ਮਾੜੀ ਗੱਲ ਮੈਂ ਉਹਨੂੰ ਫੋਨ ਕਰਕੇ ਪੁੱਛਿਆ ਕਹਿੰਦਾ ਜੀ ਮੈਂ ਇੰਨੀ ਗੱਲ ਕਹੀ ਆ ਮਨ ਦੇ ਵਿੱਚ ਸੁਪਨਾ ਵਾ ਕਿਹੜਾ ਕੀ ਆ ਵੀ ਦੋ ਭਰਾਵਾਂ ਦੋ ਕਮਰੇ ਬਣ ਜਾਣਗੇ ਜਾਂ ਤਿੰਨ ਕਮਰੇ ਬਣ ਜਾਣਗੇ ਦਾਦੇ-ਦਾਦੀ ਦੇ ਤੁਸੀਂ ਸਾਨੂੰ ਜੋ ਦੇ ਚੱਲੇ ਹੋ ਅਸੀਂ ਕੁਝ ਹੋਰ ਆੜਾ-ਬਾੜਾ ਕਰਕੇ ਕੋਈ ਕਿਤੋਂ ਮਤ ਲੈ ਕੇ ਕਿਸੇ ਤਰੀਕੇ ਵੀ ਅਸੀਂ ਆਪਦਾ ਘਰ ਸੌਖਾ ਬਣਾ ਲਾਂਗੇ ਬਾਰ-ਬਾਰ ਜਦੋਂ ਪਾਣੀ ਦੇ ਵਿੱਚ ਡੁੱਬਦੇ ਆ ਜਾਂ ਬਾਰ-ਬਾਰ ਇਹੋ ਜੀਆਂ ਚੀਜ਼ਾਂ ਨੇ ਨਾ ਘਰ ਦੁਬਾਰਾ ਤ ਨਹੀਂ ਬਣਨੇ ਬਣਨੇ ਹੋ ਜੇ ਤੇ ਮੈਂ ਇਹਨੂੰ ਇਹ ਵੀ ਗੱਲ ਕਹੀ ਸੀ ਵੀ ਅੱਗੋਂ ਵੀ ਤੇਰੀ ਮਤ ਕਰਾਂਗੇ ਜੇ ਤੂੰ ਸੁਪਣਾ ਲੈ ਹੀ ਰਿਹਾ ਨਾ ਤੇ ਫਿਰ ਰਹਿ ਆਪਦੀ ਆਕੜ 'ਚ ਕੋਈ ਐਡੀ ਗੱਲ ਨਹੀਂ ਜਿੰਦੋਂ ਤੱਕ ਸਾਡਾ ਸਰਿਆ ਅਸੀਂ ਤੇਰੀ ਮਤ ਕਰਾਂਗੇ ਤੂੰ ਮਿਹਨਤੀ ਬੱਚਾ ਬਣ ਮਿਹਨਤੀ ਬੱਚਿਆਂ ਦੀ ਬਾਹ ਫੜਨਾ ਮੈਂ ਹਰ ਬੰਦੇ ਨੂੰ ਕਹਿੰਦਾ ਹਰ ਬੰਦੇ ਦਾ ਫਰਜ ਬਣਦਾ ਔਰ ਮੈਂ ਮੈਨੂੰ ਬੜੇ ਮਾਨ ਨਾਲ ਮਤਲਬ ਮਹਿਸੂਸ ਹੁੰਦਾ ਵਾ ਕਿ 29 ਤਰੀਕ ਦੇ ਜਦੋਂ ਦੇ ਅਸੀਂ ਇੱਥੇ ਕੈਂਪ ਲਾਇਆ 15ਵਾਂ ਜਿਹੜਾ ਆਪਣੇ ਕੈਂਪਰ ਨੂੰ 15 ਦਿਨ ਪਹਿਲਾਂ ਹੀ ਸਾਨੂੰ ਗੁਰਦੁਆਰਾ ਗੁਰੂ ਮਾਨੋ ਗ੍ਰੰਥ ਆ ਔਰਜ ਵੇਲੇ ਹ ਸੈਕਰਾਮੈਂਟੋ ਕੈਲੀਫੋਰਨੀਆ ਦੇ ਵਿੱਚ ਉੱਥੇ ਪ੍ਰਧਾਨ ਨੇ ਡਾਕਟਰ ਪਰਮਿੰਦਰ ਸਿੰਘ ਸਾਹਿਬ ਵੀ ਉਹਨਾਂ ਸਾਲੂ ਸੰਪਰਕ ਜਿੰਨਾਂ ਲਈ ਕਰਾਇਆ ਸਾਰ ਜੋਗਾ ਸਿੰਘ ਬਾੜ ਤੇ ਸਾਰ ਗੁਰਪ੍ਰੀਤ ਸਿੰਘ ਨੇ ਉਹਨਾਂ ਦੇ ਪਿਤਾ ਜੀ ਇੱਥੇ ਆਏ ਨੇ ਉਹ ਪਹਿਲੇ ਦਿਨ ਤੋਂ ਸਾਡੇ ਸੰਪਰਕ ਦੇ ਵਿੱਚ ਸੀਗੇ ਕਿ ਸਾਨੂੰ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਦੱਸੋ ਅਸੀਂ ਗੁਰਦੁਆਰੇ ਨੂੰ ਸੇਵਾ ਕੱਠੀ ਕੀਤੀ ਹੈ ਔਰ ਸਾਡਾ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਪੈਸੇ ਨਾ ਤੇ ਆਪਦੇ ਖਾਤੇ 'ਚ ਮੰਗਾਉਨੇ ਆ ਲਾਲਾ ਸੀ ਮਤਲਬ ਉਹ ਇਹ ਕਹਿੰਦੇ ਆ ਕਿ ਕਿਸੇ ਨੂੰ ਫੜਾ ਦਿਓ ਆਪਦੇ ਟੱਬਰ ਦਾ ਕੋ ਜੀ ਭੇਜੋ ਅੱਜ ਇਹ ਸਾਨੂੰ ਆਸ਼ੀਰਵਾਦ ਵੀ ਦੇਣ ਆਏ ਨੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਵੀ ਦੇਣ ਆਏ ਨੇ ਔਰ ਹੱਥੀ ਜਿਹੜੀ ਉਹ ਸੇਵਾ ਕਰਕੇ ਅੱਜ ਸਾਰ ਗੁਰਪ੍ਰੀਤ ਸਰੋਹਣਾਂ ਦੇ ਪਤਾ ਜੀ ਨੇ ਸਤਨਾਮ ਸਿੰਘ ਉਹ ਇੱਥੇ ਆਏ ਨੇ ਉਹਨਾਂ ਦੇ ਲਈ ਜਿਹੜੀ ਸੇਵਾ ਅੱਜ ਨਿਭਾਈ ਗਈ ਔਰ ਧੰਨਵਾਦ ਹੈ ਸੈਕਰਾਮੈਂਟੋ ਗੁਰਦੁਆਰਾ ਗੁਰੂ ਮਾਨੋ ਗ੍ਰੰਥ ਦਾ ਵੀ ਮੇਰੇ ਨਾਲ ਮਤਲਬ ਸ਼ੁਰੂ ਤੋਂ ਪਹਿਲਾਂ ਦੇਲਤੋਇ ਸੀ ਇੱਕ ਟੀਮ ਬਣਾ ਕੇ ਕੰਮ ਕਰਦੇ ਆ ਇਹਨੇ ਆਪਦੇ ਦੋਸਤ ਦੇ ਨਾਲ ਸਵੇਰੇ ਗੱਲ ਕੀਤੀ ਮੈਂ ਉਹਨੂੰ ਦੱਸਿਆ ਤੇ ਕੱਲ ਵੇਖੇ ਵੀ ਨਹੀਂ ਗਿਆ ਤੇ ਹਲਾ ਕੱਲ ਜਦੋਂ ਇਹਨੂੰ ਦੱਸਿਆ ਇਹਨਾਂ ਦਾ ਦੋਸਤ ਹੈ ਇੱਕ ਰਾਵਲ ਹੈ ਹਾਰਵੇਰ ਹੈ ਮਾਨਾ ਵਾਲਾ ਜੀਟੀ ਰੋਡ ਦੇ ਉੱਤੇ ਉਹਨਾਂ ਪਿਆਰੀ 50 ਬੋਰੀਆਂ ਸੀਮਟ ਸਾਡੇ ਨੂੰ ਵੀ ਕਹਿ ਰੋ ਮੈਂ ਤੈਨੂੰ ਇਹ ਗੱਲ ਕਹਿਣ ਲੱਗਾ ਵੀ 50 ਬੋਰੀਆਂ ਦੀ ਨੂੰ ਤੂੰ ਮਹੀਨੇ ਨੂੰ ਸ਼ੁਰੂ ਕਰ ਤੂੰ 2 ਮਹੀਨੇ ਨੂੰ ਕਰ ਤੇਰੇ ਯਾਰ ਬਹੁਤ ਵੀ ਤਗੜੇ ਆ ਭਰਤੀ ਭੁਲਤੀ ਤਰ੍ਹਾਂ ਘਰ ਚ ਪੈਣ ਵਾਲੀ ਆ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਅਸੀਂ ਜਿੱਥੋਂ ਤੱਕ ਮਿੱਤਰ ਨਾਲ ਨਿਭਾ ਸਕਦੇ ਹਾਂ ਜ਼ਿੰਦਗੀ 'ਚ ਨਸ਼ਾ ਨਹੀਂ ਕਰਨਾ ਆਪਦੇ ਮਾਂ ਦਾਦੀ ਦਾ ਖਿਆਲ ਰੱਖਣਾ ਭਰਾਵਾਂ ਨੇ ਆਪ ਚ ਦਫਾਰ ਬਣਾ ਕੇ ਰੱਖਣਾ ਔਰ ਜੋ ਤਰ ਕੋ ਜੋ ਤਰਾ ਸੁਪਨਾ ਵਾ ਤੂ ਪੂਰਾ ਕਰ ਅਸੀਂ ਕੋਸ਼ਿਸ਼ ਕਰਾਂਗੇ ਤੇਰਾ ਜਿਹੜਾ ਸੁਪਨਾ ਜਿਹੜਾ ਪੂਰਾ ਹੋਵੇ ਅਸੀਂ ਇਹਦੇ ਵਿੱਚ ਜਿੰਨੀ ਵੀ ਸਾਡੇ ਕੋਲ ਹੋਰ ਮਤ ਹੋ ਸਕਦੀ ਹੈ ਸਾਨੂੰ ਤੂੰ ਦੱਸ ਦੀ ਆਪ ਦਾ ਜਦੋਂ ਤੂੰ ਘਰ ਸ਼ੁਰੂ ਕਰੇਗਾ ਔਰ ਇਹਦੇ ਨਾਲ ਨਾਲ ਅਸੀਂ ਇਹ ਵੀ ਕਹਾ ਕਿ ਜਦੋਂ ਘਰ ਦੇ ਖਾਣ ਦੇ ਰੋ ਜੇ ਹੁਣ ਮਤਲਬ ਇਹੋ ਜਿਹਾ ਹੋ ਚੁੱਕਾ ਪਰ ਸਾਰਾ ਪੰਜ 6 ਫਰ ਕੋ ਡੰਗਾ ਹੈ ਤੈਨੂੰ ਮਹੀਨੇ 2 ਮਹੀਨੇ ਦੀ ਜੋ ਫੀਡ ਚੌਕਰ ਚਾਹੀਦਾ ਚਾਰਾ ਚਾਹੀਦਾ ਚਾਰਾ ਚਾਹੀਦਾ ਵਾ ਉਹ ਵੀ ਤੁਹਾਨੂੰ ਕਾਲ ਸੀ ਪੁੱਛਦਾ ਕਰਦੇ ਆਂਗੇ ਕੋ ਰਾਸ਼ਨ ਚਾਹੀਦਾ ਪੰਜਾ ਛੇ ਮਹੀਨਿਆਂ ਦਾ ਸਾਨੂੰ ਉਹ ਵੀ ਦੱਸ ਦਿਓ ਉਹ ਵੀ ਤੁਹਾਨੂੰ ਕਾਲ ਨੂੰ ਪੁੱਛਦਾ ਕਰਦੇ ਆਂਗੇ ਦਿਮਾਗ ਤੋਂ ਬੋਝ ਲਾ ਕੇ ਵੀ ਰੋਟੀ ਪਾਣੀ ਦੀ ਪੈਨਸ਼ਨ ਨਹੀਂ ਹੈਗੀ ਸੋ ਮਿਹਨਤੀ ਬੱਚਿਓ ਮੈਂ ਤਾਂ ਕਹਿੰਦਾ ਜ਼ਿੰਦਗੀ ਦੇ ਵਿੱਚ ਅੱਜ ਤੁਸੀਂ ਤੁਹਾਡੀ ਕੋ ਮਤ ਕਰ ਰਿਹਾ ਵਾ ਪ੍ਰਮਾਤਮਾ ਤੁਹਾਨੂੰ ਇਹੋ ਜੇ ਮਕਾਨ ਤੇ ਲੈ ਕੇ ਜਾਵੇ ਵੀ ਤੁਸੀਂ ਇਹੋ ਜੇ 10 ਘਰ ਬਣਾ ਕੇ ਲੋਕਾਂ ਨੂੰ ਦੋ ਉਹਨਾਂ ਦੀ ਮਦਦ ਕਰੋ ਇਹੋ ਜੀ ਤੁਹਾਨੂੰ ਜਿਹੜਾ ਇਹੋ ਜੀ ਇੱਕ ਦੂਜੇ ਦਾ ਸਾਥ ਆ ਜਿੰਨਾ ਕਿ ਸਾਡੇ ਕੋਲ ਅੰਦਾਜ਼ ਉਹਨਾਂ ਦਾ ਅਸੀਂ ਤਾਲਮਿਲ ਕਰਾਉਂਦੇ ਆਂ ਲੋਕਾਂ ਦਾ ਸਾਨੂੰ ਬਹੁਤ ਦੁਨੀਆ ਕਹਿੰਦੀ ਆ ਵੀ ਸੇਵਾ ਦਸੋ ਕੋਸ਼ਿਸ਼ ਇਹ ਕਰੀਦੀ ਆ ਕਿ ਉਹਨੂੰ ਲੋੜਵੰਦ ਪਰਿਵਾਰ ਹੀ ਦੱਸਿਆ ਜਾਵੇ ਔਰ ਲੋੜ ਦੇ ਅਨਸਾਰੀ ਜਿਹੜੀ ਉਹ ਸੇਵਾ ਕੀਤੀ ਜਾਵੇ ਪਰ ਆਤਮਾ ਸਾਡੇ ਕੋਲ ਵੀ ਜੋ ਸਾਡੀ ਡਿਊਟੀ ਲਈ ਉਹ ਸੇਵਾ ਨਿਭਾਉਂਦਾਰ ਹੈ ਔਰ ਆ ਮੈਂ ਫਿਰ ਤਿਰਫ ਤੋਂ ਦੋਵਾਂ ਪਰਮਾਤਮਾ ਕੋਲ ਆਸ ਕਰਦਾ ਵੀ ਪਰਮਾਤਮਾ ਤੁਹਾਨੂੰ ਬਹੁਤ ਤਕੀਆਂ ਮਖਸ਼ ਤੁਸੀਂ ਮਤਲਬ ਦੇਣ ਵਾਲੇ ਬਣ ਆਉਣ ਵਾਲੇ ਸਮੇਂ ਦੇ ਵਿੱਚ ਉਮਰ ਤੁਹਾਡੀ ਕੋਈ ਕਸ਼ ਨਹੀਂ 20 22 ਸਾਲ ਆ ਪਰਮਾਤਮਾ ਤੁਹਾਨੂੰ ਦਾ 15 ਸਾਲਾਂ ਦੇ ਵਿੱਚ ਬਹੁਤ ਤਰੱਕੀ ਲਵੇ ਤੁਹਾਡੇ ਫਾਦਰ ਨੂੰ ਵੀ ਉੱਤੇ ਬੈਠਿਆ ਫਖਰ ਹੋਵੇ ਧੰਨਵਾਦ ਇਹ ਮੇਰਾ ਦੋਸਤ ਦੋਸਤ ਨਹੀਂ ਮੇਰਾ ਛੋਟਾ ਭਰਾ ਜੀ ਇਹਦੇ ਰੈਸਟੋਰੈਂਟ ਦਾ ਜੋ ਪਰਸਰ ਮੁਹਾਲੀ ਚੰਡੀਗੜ੍ਹ ਦੇ ਵਿੱਚ ਗਰੇਕੋ ਬੜਾ ਨਾਮ ਮਸ਼ਹੂਰ ਹੈ ਔਰ ਉਹਨੇ ਕਹਿਤਾ ਬ੍ਰਦਰ ਜਦੋਂ ਨਸ਼ਾਈ ਨਹੀਂ ਕਰਦਾ ਮਿਹਨਤ ਵਾਲਾ ਵਾਅਦ ਤੇ ਉਹ ਜਦੋਂ ਮਰਜ਼ੀ ਮੇਰੇ ਕੋਲ ਸ਼ੈਰ ਜਿਹੜਾ ਉਹ ਕੈਸ਼ੀਅਰ ਦੀ ਨੌਕਰੀ ਆ ਕੇ ਕਰ ਸਕਦਾ ਮੈਨੂੰ ਉੱਥੇ ਕੈਸ਼ੀਅਰ ਰੱਖ ਲੈਣਾ ਔਰ ਜੇ ਰਾਤ ਬਰਾਤ ਲੇਟ ਵੀ ਹੁੰਦਾ ਤੇ ਰਹਿਣ ਦਾ ਬੰਦੋਬਸਤ ਵੀ ਲੀਡਾਂ ਦਾ ਕਪੜਾ ਤੋੜਦਾ ਉਹ ਸਾਰਾ ਬੰਦੋਬਸਤ ਜਿਹੜਾ ਉੱਥੇ ਕਰ ਦਿੱਤਾ ਜਾਊਗਾ ਜੋ ਕੰਮ ਹੀ ਕਰਨਾ ਚਾਹੁੰਦਾ ਉਹਨੇ ਕਰਨਾ ਹੀ ਆ ਨਾ ਕਿਤੇ ਵੇਲੇ ਰਹਿ ਕੇ ਵੀ ਕੀ ਕਰਨਾ ਵਾ ਤੇ ਤੋਂ ਭਰਦੇ ਸਵੇਰ ਤੋਂ ਹੀ ਕੱਢਦੇ ਉਹਨੇ ਪਾਣੀ ਤੋਂ ਵੀ ਲੈਣਾ ਲੈਣਾ ਬਨ ਨ ਵੱਡੇ ਹੋ ਗਏ ਆਈਡੀਆ ਸੋ ਵੀ ਸਰ ਆਈਪੀਐਸ ਵੱਢ ਕੇ ਕੀ ਕਰਿਆ ਕਰੇਗਾ ਫੋਟੇ ਆਦਿ ਨਹੀਂ ਕਰੇਗਾ ਲੋਕਾਂ ਨੂੰ ਲੋਕਾਂ ਦੀ ਮੱਤ ਕਰਿਆ ਕਰੇਗਾ ਜੀ ਇਨਸਾਫ ਕੋ ਆਇਆ ਕਰੇਗਾ ਲੋਕਾਂ ਨੂੰ ਜਦੋਂ ਨਾ ਤਾਂ ਗੱਲ ਹੁੰਦਾ ਜਿਹੜੇ ਤਾਂ ਗੱਲ ਦੇ ਫਿਰ ਉਹਨਾਂ ਨੂੰ ਜੁੱਤੀ ਫੇਰਿਆ ਕਰੇਗਾ ਕਿ ਨਹੀਂ ਅੰਦਰ ਦਹਿਲਾ ਮੜ ਕੇ ਰਹੇ ਬਣੇਗਾ ਨਾ ਫਿਰ ਆਈਪੀਐਸ ਕਸਮ ਨਾਲ ਯਾਰ ਇਹ ਬੰਦਾ ਅੱਜ ਦੂ ਇਸ ਬੰਦੇ ਦਾ ਅੱਜ ਹੋਰ ਇੱਕ ਚੀਜ਼ ਨੋਟ ਕੀਤੀ ਹੈ ਕਿ ਮਦਦ ਕਰਨ ਦਾ ਅੰਦਾਜ਼ ਚੈੱਕ ਕਰ ਕਿ ਭੋਰਾ ਅਨਖੀ ਹੈਗੀ ਹੈ ਹਾਂ ਲੈ ਬੰਦੇ ਮਹਿਸੂਸ ਨਹੀਂ ਹੁੰਦੇ ਕਿ ਮਹਿਸੂਸ ਨਹੀਂ ਤੇ ਬੰਦੇ ਨੂੰ ਬੰਦੇ ਬੰਦੇ ਨੂੰ ਮੈਂ ਕਹਿੰਦਾ ਮਿਲ ਕੇ ਬੰਦੇ ਨੂੰ ਪਹਿਚਾਣ ਲੈਂਦੇ ਨੇ ਬੰਦਾ ਕਿਦਾਂ ਦਾ ਹੈ ਸਿਆਣੇ ਬੰਦੇ ਇਤਨੀ ਸਿਆਣੇ ਬੰਦੇ ਲੋਕਾਂ ਦਾ ਚਿਹਰਾ ਪੜ ਲੈਂਦੇ ਹੁੰਦੇ ਸਨ ਤੇ ਦੇਖ ਕੋਈ ਬੰਦੇ ਹੁੰਦੇ ਨੇ ਵੇਲਾ ਜਦੋਂ ਆਪਣੇ ਪਾਵਰ ਚ ਆ ਜਾਂਦੇ ਨੇ ਨਾ ਤੇ ਉਹਨਾਂ ਨੂੰ ਆਪਣਾ ਫਿਰ ਭੁੱਲ ਜਾਂਦਾ ਕਿ ਅਸੀਂ ਕੀ ਕਰਦੇ ਰਹੇ ਹਾਂ ਜਵਾਨੀ ਟਾਈਮ ਅਸੀਂ ਬਚਪਨ ਟਾਈਮ ਕੀ ਕਰਦੇ ਰਹੇ ਹਾਂ ਤੇ ਤੂੰ ਅੱਜ ਲੋਕਾਂ ਕੋ ਮਾੜੀ ਜੀ ਕਿਤੇ ਕੋ ਗਲਤੀ ਹੋਈ ਨਹੀਂ ਮੈਂ ਉਹਨੂੰ ਛਾੜ ਦੇਣਾ ਆ ਭਾਈ ਤੂੰ ਕੀ ਇਹ ਕੰਮ ਕਰਦਾ ਵੀ ਜਿਵੇਂ ਆਪ ਬੜੇ ਨੇਕ ਤੋ ਉਹ ਦੇਖ ਲੈ ਉਹਨੇ ਹੁਣ ਕਹਿੰਦਾ ਮੈਨੂੰ ਲੋਕਾਂ ਨੇ ਬੜਿਆਂ ਨੇ ਕਿਹਾ ਵੀ ਯਾਰ ਇਹ ਬੜੀ ਆਕੜ ਜੇ ਰਹਿੰਦੇ ਆ ਮੁੰਡੇ ਤੇ ਤੁਸੀਂ ਇਹਨਾਂ ਦੀ ਮਦਦ ਨਾ ਕਰੋ ਤੈਨੂੰ ਪਤਾ ਸ਼ਰੀਕ ਤੇ ਹੁੰਦੇ ਆ ਨਾ ਫਿਰ ਮल्लेदार ਵੀ ਸਾਰੇ ਤੇ ਕੋਈ ਕਿਸੇ ਨਾਲ ਲੱਗ ਕੇ ਬਹਿ ਜਾਂਦਾ ਉਹ ਦੇਖ ਕੇ ਲੋਕਾਂ ਨੂੰ ਜਿਹੜਾ ਇਹਨਾਂ ਨਾਲ ਮਿਲਣਾ ਉਹ ਸਾਨੂੰ ਮਿਲਣਾ ਹੁਣ ਚੱਕ ਵਾਲੇ ਹਾਂ ਨਾ ਰੱਖੋ ਤੁਸੀਂ ਤੇ ਆ ਚੱਕ ਵਾਲਿਆਂ ਦਾ ਹੁਣ ਘਰ ਮਖੂਦ ਆ ਉਹ ਵਿਚਾਰੇ ਥੋੜੇ ਚੱਕ ਤੋਂ ਹਟਵੇਂ ਨੇ ਯਾਨੀ ਕਿ ਥਲਵੇਂ ਪਾਸੇ ਬੈਠੇ ਨਾਲ ਦਾ ਘਾਟ ਹੋ ਗਿਆ ਤੇ ਉਹਨਾਂ ਦੀ ਥਲਾ ਵੀ ਇਹ ਵੀ ਇਹਨਾਂ ਨੂੰ ਮਦਦ ਵੀ ਨਾ ਮਿਲੇ ਤੇ ਉਹਨੇ ਕਿਹਾ ਵੀ ਅਸੀਂ ਵੀ ਬਚਪਨ ਚ ਇਦਾਂ ਹੀ ਜਮਾਨੇ ਚ ਸਾਡੇ ਤੇ ਵੀ ਜਵਾਨੀ ਆਈ ਹੈ ਤੁਹਾਡੇ ਤੇ ਵੀ ਟਾਈਮ ਆਇਆ ਅਸੀਂ ਵੀ ਮਨਖਣਾ ਰਹਿੰਦੇ ਹਾਂ ਆਕਰਣਾ ਰਹਿੰਦੇ ਹਾਂ ਇਹ ਕਿਹੜੀ ਗੱਲ ਹੈ ਯਾਨੀ ਕਿ ਕਿਥੇ ਉਹਨੂੰ ਲੁੱਟ ਮਾਰਦੇ ਨਹੀਂ ਨਾ ਕਰਦੇ ਨਸ਼ਾ ਨਹੀਂ ਨਾ ਕਰਦੇ ਡੋਸਪੋ ਲੈ ਤੇ ਨਹੀਂ ਠਾਣਾ ਤਿਆਰ ਕਰਨਾ ਰਹਿਣਾ ਕਿਸੇ ਕੋ ਮੰਗ ਕੇ ਤੇ ਨਹੀਂ ਨਾ ਖਾਂਦੇ ਤੇ ਬਾਕੀ ਮੈਂ ਕਹਿੰਨਾ ਯਕੀਨ ਕਰ ਕਿਸੇ ਦਾ ਦਿਲ ਨਹੀਂ ਤੋੜਦੇ ਹੈਂ ਬਿਲਕੁਲ ਸਿੱਧੀ ਪਧਰੀ ਗੱਲ ਕਰਦੇ ਆ ਹਰ ਬੰਦੇ ਨੂੰ ਨਾਲ ਲੈ ਕੇ ਚੱਲਣ ਦੇ ਆ ਤੇ ਮੈਂ ਯਕੀਨ ਕਰਕੇ ਜਾਣੇ ਯਾਰ ਮਨਦੀਪ ਭਾਜੀ ਲਾਲਾ ਜੀ ਸਲਾਮ ਹੋ ਗਿਆ ਤੁਹਾਨੂੰ ਯਾਰ ਤੁਸੀਂ ਵਾਕਈ ਗ੍ਰੇਡ ਬੰਦੇ ਹੋ ਤੇ ਇਨਸਾਨੀਅਤ ਦਾ ਦਰਦ ਰੱਖਣ ਵਾਲੇ ਬੰਦੇ ਹੋ ਤੇ ਅੱਲਾਹ ਬਾਗ ਨੇ ਤੁਹਾਨੂੰ ਇਹ ਮੌਕਾ ਦਿੱਤਾ ਲੋਕਾਂ ਦੀ ਖਿਦਮਤ ਕਰਨ ਦਾ ਤੇ ਅੱਲਾਹ ਬਾਗ ਤੁਹਾਨੂੰ ਇਸ ਤੋਂ ਵੀ ਜ਼ਿਆਦਾ ਤਰੱਕੀ ਦੇਵੇ ਤੇ ਤੁਹਾਨੂੰ ਮਾਸ਼ਾਅੱਲਾ ਤੁਹਾਡੀ ਸਿਹਤਮੰਦ ਤੰਦਰੁਸਤੀ ਵਾਲੀ ਜ਼ਿੰਦਗੀ ਲੰਬੀ ਜ਼ਿੰਦਗੀ ਦੇਵੇ ਤਾਂ ਕਿ ਤੁਸੀਂ ਏਦਾਂ ਹੀ ਲੋਕਾਂ ਦੀ ਮਦਦ ਕਰਦੇ ਰਹੋ ਤੇ ਗਰੀਬਾਂ ਦੇ ਤੁਹਾਡਾ ਸਾਯਾ ਸਲਾਮਤ ਰੱਖੇ ਯਾਰ ਗਰੀਬਾਂ ਅੱਜ ਮਿਲਣ ਦੇ ਅੱਲਾਹ ਤਾਲਾ ਉਹਨਾਂ ਨੂੰ ਇਹਨਾਂ ਕੰਮਾਂ ਜਾਂ ਫਿਰ ਆਉਂ ਵੀ ਆਪਣੇ ਪਿੰਡਾਂ 'ਚ ਆਉਣ ਹਾਂਜੀ ਏਦਾਂ ਹੀ ਬਿਲਕੁਲ ਤੇ ਬਾਕੀ ਦੋਸਤੋ ਕਿਦਾਂ ਲੱਗੀ ਵੀਡੀਓ ਪਸੰਦ ਆਵੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਸਾਡੇ ਚੈਨਲ ਵਾਲਾ ਰੈਕਸ਼ਨ ਨੂੰ ਸਬਸਕ੍ਰਾਈਬ ਕਰ ਲਿਓ ਮਿਲਨੇ ਆਇਆ ਇੱਕ ਨਵੀਂ ਵੀਡੀਓ ਦੇ ਨਾਲ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਅੱਲਾ ਨੀਕੇ ਬਾਣ